ਆਓ ਜੀ ਹੁਣ ਆਪਾਂ ਯੁੱਗਾਂ ਦਾ ਵਿਸਤਾਰ ਦੇਖ ਲਈਏ ਕਿ ਯੁੱਗਾਂ ਅੰਦਰ ਹੁੰਦਾ ਕੀ ਸੀ, ਸਤਯੁਗ ਕੀ ਸੀ, ਹੈ ਨਾ। ਅਤੇ ਪਹਿਲਾਂ ਦੇਖਦੇ ਹਾਂ ਵੀ ਕ੍ਰਿਤ ਯੁੱਗ ਭਾਵ ਸਤਯੁਗ, ਉਹਦੇ ਵਿੱਚ ਲੋਕ ਸਦਾ ਭਲੇ ਕਰਮ ਕਰਦੇ ਸਨ ਜੀ। ਨਾ ਤਾਂ ਧਰਮ ਦੀ ਅਤੇ ਨਾ ਹੀ ਲੋਕਾਂ ਦੀ ਕੋਈ ਹਾਨੀ ਨੁਕਸਾਨ ਹੁੰਦਾ ਸੀ ਜੀ। ਜੋ ਵੀ ਉਹਨਾਂ ਦੇ ਚਿੱਤ ਦੀ ਇੱਛਾ ਹੁੰਦੀ ਸੀਗੀ ਸਤਯੁਗ ਵਿੱਚ ਜੀ ਮਨੁੱਖਾਂ ਦੇ, ਉਹ ਆਪਣੇ ਆਪ ਹੀ ਪੂਰੀ ਹੋ ਜਾਂਦੀ ਸੀ। ਨਾ ਕੋਈ ਰੋਂਦਾ ਸੀਗਾ ਜੀ, ਨਾ ਕਿਸੇ ਦੇ ਅੰਦਰ ਕੋਈ ਅਭਿਮਾਨ ਸੀਗਾ, ਨਾ ਕਿਸੇ ਅੰਦਰ ਕੋਈ ਹਉਮੈ ਸੀਗੀ, ਨਾ ਕੋਈ ਕਿਸੇ ਨੂੰ ਧੋਖਾ ਦਿੰਦਾ ਸੀ ਜੀ, ਨਾ ਹੀ ਕੋਈ ਝਗੜਾ ਕਰਦਾ ਸੀਗਾ ਕਿਸੇ ਨਾਲ, ਨਾ ਕੋਈ ਕਿਸੇ ਨੂੰ ਈਰਖਾ ਸੀਗੀ, ਨਾ ਹੀ ਕੋਈ ਸਖਤੀ ਸੀਗੀ, ਨਾ ਕੋਈ ਕਿਸੇ ਤੋਂ ਡਰਦਾ ਸੀਗਾ ਜੀ, ਨਾ ਹੀ ਕਿਸੇ ਨੂੰ ਕਿਸੇ ਨਾਲ ਕੋਈ ਸਾੜਾ ਸੀਗਾ ਅਤੇ ਨਾ ਹੀ ਕੋਈ ਕਿਸੇ ਦਾ ਕੋਈ ਵੈਰੀ ਸੀ। ਇਸ ਸਤਯੁਗ ਵਿੱਚ ਜੀ ਹਰ ਜਾਤੀ ਦੇ ਲੋਕ ਰਹਿੰਦੇ ਸਨ। ਹਰ ਲੋਕ, ਹਰ ਮਨੁੱਖ ਆਪੋ ਆਪਣਾ ਨੇਮ ਕਰਦੇ ਸਨ ਅਤੇ ਕਰਮ ਨਿਭਾਈ ਜਾਂਦੇ ਸਨ। ਭਾਵੇਂ ਕ੍ਰਿਤਯੁਗ ਵਿੱਚ ਵੀ ਧਰਮ ਅਨੇਕਾਂ ਸਨ, ਪਰ ਵੇਦਾਂ ਅਨੁਸਾਰ ਸਭ ਦਾ ਇੱਕੋ ਧਰਮ ਸੀਗਾ ਜੀ, ਉਹ ਸੀਗਾ ਪ੍ਰਭੂ ਪਰਮਾਤਮਾ ਦੀ ਭਗਤੀ ਕਰਨੀ। ਇਹ ਵੀ ਕਿਹਾ ਜਾਂਦਾ ਹੈ ਜੀ ਕਿ ਸਤਯੁਗ ਵਿੱਚ ਲੋਕਾਂ ਦੀ ਜਿਹੜੀ ਉਮਰ ਆ ਉਹ ਚਾਰ ਸੌ ਸਾਲ ਤੱਕ ਹੁੰਦੀ ਸੀ। ਅੱਗੇ ਹੈ ਜੀ ਤ੍ਰੇਤਾ ਯੁੱਗ। ਇਹ ਦੂਸਰੇ ਯੁੱਗ ਵਿੱਚ ਜੀ ਜੱਗਿਆ ਜੱਗ ਜਿਹੜੇ ਆਪਾਂ ਗੱਲ ਕਰਦੇ ਹਾਂ, ਯੱਗ ਹੁੰਦੇ ਸੀਗੇ, ਹੋਣ ਲੱਗ ਪਏ ਜੀ। ਕਹਿੰਦੇ ਨੇ ਧਰਮ ਦਾ ਚੌਥਾ ਹਿੱਸਾ ਘਟ ਗਿਆ। ਲੋਕ ਸੱਚ ਤਾਂ ਬੋਲਦੇ ਸੀਗੇ ਜੀ, ਪਰ ਕਰਮ ਆਪਣੇ ਹਿੱਤ ਅਤੇ ਨਿਯਮਾਂ ਅਨੁਸਾਰ ਹੀ ਕਰਦੇ ਸਨ। ਇਸ ਯੁੱਗ ਵਿੱਚ ਜੀ ਪ੍ਰਭੂ ਪਰਮਾਤਮਾ ਦੇ ਲਈ ਜਾਂ ਦੇਵਤਿਆਂ ਲਈ ਬਲੀਦਾਨ, ਹੋਮ, ਪੂਜਾ ਆਦਿ ਪ੍ਰਕਾਰ ਦੇ ਕਰਮ ਕਾਂਡ ਜਿਹੜੇ ਹੋਣੇ ਸ਼ੁਰੂ ਹੋ ਗਏ ਜੀ। ਲੋਕ ਭਗਤੀ ਤਾਂ ਕਰਦੇ ਸਨ, ਪਰ ਉਹ ਆਪਣੇ ਮਨ ਵਿੱਚ ਜਾਂ ਆਪਣੇ ਚਿੱਤ ਵਿੱਚ ਕਾਮਨਾ ਰੱਖਦੇ ਸਨ ਤਾਂ ਜੋ ਸਾਨੂੰ ਆਹ ਮਿਲ ਜੇ ਜਾਂ ਉਹ ਮਿਲ ਜੇ ਜਾਂ ਪ੍ਰਭੂ ਪਰਮਾਤਮਾ ਦੀਆਂ ਸ਼ਕਤੀਆਂ ਮਿਲ ਜਾਣ। ਕਿਹਾ ਜਾਂਦਾ ਹੈ ਜੀ ਕਿ ਤ੍ਰੇਤੇ ਵਿੱਚ ਲੋਕਾਂ ਦੀ ਉਮਰ ਹੈ ਜਿਹੜੀ ਉਹ ਤਿੰਨ ਸੌ ਸਾਲ ਤੱਕ ਹੁੰਦੀ ਸੀ ਜੀ। ਇਸ ਤੀਸਰੇ ਯੁੱਗ ਵਿੱਚ, ਦੁਆਪਰ ਯੁੱਗ ਵਿੱਚ ਜੀ ਜਿਹੜੀ ਨੇਕੀ ਸੀਗੀ ਉਹ ਅੱਧੀ ਰਹਿ ਗਈ ਜੀ। ਵੇਦ ਚਾਰ ਹੋ ਗਏ ਜੀ ਅਤੇ ਕਈ ਲੋਕ ਚਾਰ, ਕਈ ਤਿੰਨ, ਕਈ ਦੋ, ਕਈ ਇੱਕ ਵੇਦ ਪੜ੍ਹਦੇ ਅਤੇ ਕਈ ਕੋਈ ਵੀ ਵੇਦ ਨਹੀਂ ਸੀ ਪੜ੍ਹਦਾ ਜੀ। ਅਤੇ ਰਸਮਾਂ ਕਈ ਜੁਗਤੀਆਂ ਅਨੁਸਾਰ ਹੋਣ ਲੱਗ ਪਈਆਂ ਜੀ, ਨੇਕੀ ਵੀ ਘੱਟ ਗਈ, ਲੋਕ ਝੂਠ ਬਹੁਤ ਬੋਲਣ ਲੱਗ ਪਏ ਜੀ। ਅਤੇ ਜਿਵੇਂ ਹੀ ਲੋਕੀ ਸੱਚਾਈ ਤੋਂ ਪਰੇ ਹੋ ਗਏ ਤਾਂ ਕਈ ਵਿਆਧੀਆਂ, ਕਾਮਨਾ, ਉਪਾਧੀਆਂ ਕਰਮਾਂ ਅਨੁਸਾਰ ਆ ਗਈਆਂ ਜੀ ਮਨੁੱਖ ਅੰਦਰ, ਜਿਸ ਦੇ ਨਾਲ ਮਨੁੱਖ ਨੂੰ ਸੰਤਾਪ ਹੋਇਆ ਅਤੇ ਉਹ ਤਪ ਕਰਨ ਲੱਗ ਪਏ ਜੀ। ਅਤੇ ਕਿਹਾ ਜਾਂਦਾ ਹੈ ਕਿ ਦੁਆਪਰ ਵਿੱਚ ਲੋਕਾਂ ਦੀ ਉਮਰ ਦੋ ਸੌ ਸਾਲ ਤੱਕ ਹੁੰਦੀ ਸੀ ਜੀ।
ਇਸ ਚੌਥੇ ਯੁੱਗ ਵਿੱਚ, ਇਸ ਕਲਯੁੱਗ ਵਿੱਚ, ਕਲਯੁੱਗ ਦੇ ਪ੍ਰਭਾਵ ਵਿੱਚ ਜਿਹੜਾ ਭਲਾਈ ਦਾ ਸੀ ਉਹ ਕਹਿੰਦੇ ਚੌਥਾ ਹਿੱਸਾ ਹੀ ਰਹਿ ਗਿਆ ਜੀ। ਵੇਦ ਸ਼ਾਸਤਰਾਂ ਦੇ ਨੇਮ, ਨੇਕੀ ਦੇ ਕੰਮ ਤੇ ਜਿਹੜੇ ਯੱਗ ਹੋਮ, ਇਹ ਸਾਰੇ ਬੰਦ ਹੋ ਗਏ ਜੀ। ਮੁਸੀਬਤਾਂ ਨੇ ਆ ਕੇ, ਰੋਗਾਂ ਨੇ ਆ ਕੇ, ਥਕਾਨ, ਕ੍ਰੋਧ ਨੇ ਆ ਕੇ, ਸੰਤਾਪ, ਭੁੱਖ ਅਤੇ ਡਰ ਨੇ ਆ ਕੇ ਲੋਕਾਂ ਨੂੰ ਆਪਣੀ ਜਕੜ ਵਿੱਚ ਲੈ ਲਿਆ ਜੀ, ਲੋਕਾਂ ਨੂੰ ਗ੍ਰਸ ਲਿਆ ਜੀ। ਤੇ ਕਲਯੁੱਗ ਵਿੱਚ ਲੋਕਾਂ ਦੀ ਉਮਰ ਸੌ ਸਾਲ ਤੱਕ ਹੀ ਰਹਿ ਗਈ ਜੀ। ਅਤੇ ਅੰਗਰੇਜ਼ਾਂ ਨੇ ਵੀ ਆਪਣੇ ਅਨੁਸਾਰ ਚਾਰ ਯੁੱਗਾਂ ਦਾ ਵਰਣਨ ਕੀਤਾ ਹੈ ਜੀ, ਜਿਹਨੂੰ golden age, silver age, bronze age ਤੇ ਆਇਰਨ ਏਜ ਜਿਹੜੀ ਹੁਣ ਕਰੰਟ ਕਹਿ ਰਹੇ ਆ ਚੱਲ ਰਹੀ ਹੈ ਜੀ। ਗੋਰਿਆਂ ਅਨੁਸਾਰ ਵੀ ਚਾਰ ਯੁੱਗ ਚੱਲ ਰਹੇ ਹਨ ਜੀ।